ਪਰਮਾਤਮਾ ਨੂੰ ਜਦੋਂ ਵੀ ਪੁਕਾਰਿਆ ਹੈ, ਦੁੱਖ ਵਿੱਚ ਪੁਕਾਰਿਆ ਹੈ, ਦਰਦ ਵਿੱਚ ਪੁਕਾਰਿਆ ਹੈ, ਕੋਈ ਸ਼ਿਕਾਇਤ ਕਰਨ ਲਈ ਪੁਕਾਰਿਆ ਹੈ, ਕਦੇ ਧੰਨਵਾਦ ਲਈ ਦੋ ਬੋਲ ਸਾਡੇ ਗਲੂਏ ਚੋਂ ਨਹੀਂ ਨਿਕਲੇ। ਇਹਨੂੰ ਪਤਾ ਬਾਣੀ ਨੇ ਕੀ ਕਿਹਾ ਹੈ? 10 ਵਸਤੂ ਲੇ ਪਾਛੈ ਭਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਕਹਿੰਦੇ ਜੋ 10 ਚੀਜ਼ਾਂ ਲਈਆਂ ਉਹ ਸਾਂਭ ਕੇ ਭੁੱਲ ਗਿਆ, ਤੋ ਜੇ ਇੱਕ ਦਾਤ ਨਹੀਂ ਮਿਲੀ ਤੇਰੇ ਮੰਗਣ ਤੇ, ਤੇ ਉਹ ਨਾਰਾਜ਼ਗੀ ਜ਼ਾਹਰ ਕਰ ਲਈ। ਪਰਮਾਤਮਾ ਦੇ ਹੀ ਉਲਟ ਹੋ ਗਿਆ, ਧਰਨਾ ਲਾ ਕੇ ਬਹਿ ਗਿਆ, ਗਿਲਾ ਕਰਨ ਲੱਗ ਪਿਆ। ਕਹਿੰਦੇ ਏਕ ਭੀ ਨਾ ਦੇ, 10 ਭੀ ਹਿਰ ਲੇ। ਤੇ ਜੇ ਉਹ ਇੱਕ ਵੀ ਵਸਤੂ ਨਾ ਦਿੰਦਾ ਜੋ ਪਹਿਲਾਂ 10 ਦਿੱਤੀਆਂ ਨੇ, ਜੋ ਦਿੱਤਾ ਹੈ ਉਹ ਵੀ ਖੋਹ ਲਵੇ, ਤੋ ਮੂੜਾ ਕਹੋ ਕਹਾ ਕਰੇ, ਤੂੰ ਕੀ ਵਿਗਾੜ ਲਵੇਂਗਾ ਉਹਦਾ?